ਸੁੱਤੇ ਪਏ ਪਰਿਵਾਰ ਤੇ ਅੱਧੀ ਰਾਤ ਨੂੰ ਡਿੱਗ ਗਈ ਛੱਤ। ਦੇਖੋ ਕਿਵੇਂ ਨਿੱਕੇ ਨਿੱਕੇ ਮਾਸੂਮ ਬੱਚਿਆਂ ਸਣੇ ਦੱਬ ਗਏ ਮਾਪੇ। ਮੌਕੇ ਤੇ ਭੱਜਿਆ ਆਇਆ ਪੂਰਾ ਪਿੰਡ ਤੇ ਮਸਾਂ ਹੀ ਬਚਾਏ ਪਰਿਵਾਰ ਦੇ ਜੀ। ਤੁਸੀਂ ਵੀ ਦੇਖੋ ਬੇਹੱਦ ਹੀ ਤਬਾਹੀ ਦੀਆਂ ਜਿਹੜੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਲੋਕਾਂ ਦਾ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ ਕਿ ਤੇਜ਼ ਬਾਰਿਸ਼ਾਂ ਕਰਕੇ ਹੜ੍ਹਾਂ ਦਾ ਪਾਣੀ ਹੈ ਜਿਹੜਾ, ਦਰਿਆਵਾਂ ਦਾ ਪਾਣੀ ਹੈ, ਲੋਕਾਂ ਦੇ ਘਰਾਂ 'ਚ ਵੜ ਰਿਹਾ। ਉੱਥੇ ਹੀ ਦੂਜੇ ਪਾਸੇ ਲੋਕਾਂ ਦੀਆਂ ਕੱਚੀਆਂ ਛੱਤਾਂ ਗਿਰ ਰਹੀਆਂ ਨੇ, ਜਿਸ ਕਰਕੇ ਲੋਕਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ ਹੈ, ਨੁਕਸਾਨ ਹੋ ਰਿਹਾ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਪਰਿਵਾਰਕ ਮੈਂਬਰਾਂ ਦੇ ਮੂੰਹੋਂ ਹੀ ਸੁਣੋ ਪੂਰੀ ਕਹਾਣੀ।
ਮੇਰਾ ਨਾਂ ਹੈ ਸੁਨੀਤਾ ਕੌਰ। ਆਪਾਂ ਨਾ ਸੁੱਤੇ ਹਾਂ ਤੇ ਉੱਤੋਂ ਕੋਠਾ ਥੱਲੇ ਡਿੱਗ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ 5 ਵਜੇ ਦੀ ਗੱਲ ਹੈ।
ਕਿੰਨੀ ਕੁ ਸੱਟ ਲੱਗੀ ਬੱਚਿਆਂ ਦਾ ਕੀ ਹੋਇਆ?
ਬੱਚੇ ਦੀ ਜ਼ਿਆਦਾ ਲੱਗੀ ਆ, ਕੁੜੀਆਂ ਦੀ ਵੀ ਲੱਗੀ ਆ, ਮੇਰੇ ਵੀ ਲੱਗੀ, ਦੋ ਥਾਂ ਟੰਕੇ ਲੱਗੇ ਆ।
ਅੱਛਾ, ਹੁਣ ਠੀਕ ਹੈ?
ਹਾਂਜੀ।
ਜੀ।
ਮੇਰਾ ਨਾਮ ਮੰਗਲ ਸਿੰਘ ਹੈ, ਸਾਨੂੰ ਤਰਲੋਕ ਸਿੰਘ।
ਹਾਂਜੀ।
ਠੀਕ ਹੈ ਭਾਈ, ਚੰਗਾ ਕੱਲ ਜਦੋਂ ਬਾਰਿਸ਼ ਆਉਣ ਦੀ ਤਰਪਾਲ ਪਾਈ ਉੱਪਰ, ਕੋਈ ਗੱਲਬਾਤ ਨਹੀਂ ਆ। ਤੜਕੇ 5 ਵਜੇ ਉੱਤਰ ਕੇ ਲੰਮੇ ਪਏ ਆ, ਠੀਕ ਹੈ ਜੀ। ਚਾਰ ਦੋ ਮੇਰੇ ਬੱਚੇ ਆ, ਨਾਲ ਵਾਈਫ ਮੇਰੇ, ਠੀਕ ਆ। ਤੇ ਉਹ ਬੱਚਿਆਂ ਦੇ ਜ਼ਿਆਦਾ ਨੁਕਸਾਨ ਹੋਇਆ ਕਿਉਂਕਿ ਗੁੜੀਆ ਬੇਹੋਸ਼ ਹੋ ਗਈ ਆ, ਛੋਟੀ 4 ਸਾਲ ਦੀ ਗੁੜੀਆ ਆ, ਤੇ ਮੁੰਡੇ ਦੇ ਟੈਂਕੇ ਲੱਗੇ ਸਿਰ ਦੇ ਵਿੱਚ ਬਾਬਾ ਜੀ ਭਾਈ, ਠੀਕ ਆ। ਘਰਦਿਆਂ ਦਾ ਵੀ ਬਹੁਤ ਜ਼ਿਆਦਾ ਸੱਟ ਲੱਗੀ ਸਿਰ ਦੇ ਵਿੱਚ। ਤੇ ਤੁਹਾਡੇ ਸਾਹਮਣੇ ਸਮਾਨ ਦਾ ਜ਼ੀਰੋ।